ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, ਤੇ Instagram page ਦੇ ਉੱਤੇ, Facebook page ਤੇ ਵੀ ਤੁਹਾਡਾ ਬਹੁਤ ਜ਼ਿਆਦਾ ਸਵਾਗਤ, ਜੀ ਆਇਆਂ ਨੂੰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਾਰਜੱਟ ਦੇ ਸੂਟ ਬਹੁਤ ਜ਼ਿਆਦਾ ਸੋਹਣੇ, ਜਿਹੜੇ ਬਿਨਾਂ ਦੁਪੱਟੇ ਤੋਂ ਨੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਬੜੀ ਸਸਤੀ ਜਿਹੀ ਰੇਂਜ ਦੇਣੀ ਅੱਜ ਤੁਹਾਨੂੰ ਆਪਾਂ। ਸ਼ਿਪਿੰਗ ਐਕਸਟਰਾ ਹੋਊਗੀ ਇਹਦੇ ਵਿੱਚ। ਇਹ 'ਚ ਪਲੀਜ਼ ਇਹ ਗੱਲ ਦਾ ਖਿਆਲ ਕਰਿਓ, ਸ਼ਿਪਿੰਗ ਫ੍ਰੀ ਨਹੀਂ ਜੇ, ਸ਼ਿਪਿੰਗ ਐਕਸਟਰਾ ਆ। ਦੋ ਸੂਟ ਬਾਏ ਕਰ ਸਕਦੇ ਜੇ ਤੁਸੀਂ, ਇੱਕ ਦੇ ਨਾਲ ਇੱਕ ਦੀ ਸ਼ਿਪਿੰਗ ਫ੍ਰੀ ਦੇ ਦਾਂਗੇ ਤੁਹਾਨੂੰ, ਇੰਨਾ ਹੀ ਕਰ ਸਕਦੇ ਆ। ਤੇ ਸਿੰਗਲ ਸੂਟ ਬਾਏ ਕਰੋਗੇ ਤਾਂ ਵੀ ਸ਼ਿਪਿੰਗ ਜਿਹੜੀ ਐਕਸਟਰਾ ਲੱਗੂਗੀ, ਦੋ ਸੂਟ ਬਾਏ ਕਰੋਗੇ ਤਾਂ ਵੀ ਐਕਸਟਰਾ ਲੱਗੂਗੀ, ਪਰ ਦੋ ਸੂਟਾਂ ਦੇ ਮੁਕਾਬਲੇ ਤੁਸੀਂ ਇੱਕ ਸ਼ਿਪਿੰਗ ਪੇ ਕਰ ਸਕਦੇ ਜੇ। ਸਿਰਫ 80 ਰੁਪਏ ਸ਼ਿਪਿੰਗ ਪੇ ਕਰਨੀ ਆ ਤੁਸੀਂ ਦੋ ਸੂਟਾਂ ਦੀ। ਜੇ ਸਿੰਗਲ ਬੁੱਕ ਕਰੋਗੇ ਤਾਂ ਵੀ 80 ਰੁਪਏ। ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਸ਼ਿਪਿੰਗ ਦੀ ਤੁਹਾਨੂੰ ਕਨਫਿਊਜ਼ਨ ਜਿਹੜੀ ਉਹ ਕਲੀਅਰ ਹੋ ਗਈ ਹੋਊਗੀ। ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਪਹਿਲਾ ਸੂਟ ਜਾਰਜੱਟ ਦਾ, ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਚੈੱਕ ਕਰੋ, ਆਲ ਓਵਰ ਜੇ, 5 ਮੀਟਰ ਤੇ 3.5 ਮੀਟਰ ਦੀ ਕੱਟ, ਦੋ ਕੱਟ ਆਉਣਗੀਆਂ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਪ੍ਰਿੰਟ ਬਹੁਤ ਸ਼ਾਨਦਾਰ ਆ। ਤੇ ਇਹ ਹੈਗਾ ਜੇ ਸਾਰਾ ਹੀ ਇਹਦਾ ਘੇਰੇ ਦੇ ਉੱਤੇ ਵਰਕ ਤੇ ਬਹੁਤ ਜ਼ਿਆਦਾ ਸ਼ਾਨਦਾਰ ਕਢਾਈ ਤੇ ਸਫਾਈ ਬਹੁਤ ਜ਼ਿਆਦਾ ਵਧੀਆ, ਕੁਆਲਿਟੀ ਬਹੁਤ ਟੌਪ ਦੀ ਹੈ। ਤੇ ਇਹਦਾ ਰੇਟ ਜਿਹੜਾ ਹੈਗਾ ਜੇ ਸੂਟ ਦਾ ਸਿਰਫ 350 ਰੁਪਏ ਜੇ, ਸ਼ਿਪਿੰਗ ਐਕਸਟਰਾ ਜੇ। ਆਹ ਆ ਗਿਆ ਇਹਦੇ ਵਿੱਚ ਪੈਰਟ ਕਲਰ, ਬੜਾ ਹੀ ਸ਼ਾਨਦਾਰ ਜਿਹਾ ਕਲਰ ਜੇ ਇਹ ਵੀ। ਇਹ 3.5 ਮੀਟਰ ਦੀ ਕੱਟ ਦੇ ਨਾਲ ਜੇ ਵੱਡੇ ਪਰ ਦੇ ਵਿੱਚ। ਇਹ ਆ ਗਿਆ ਲਾਈਟ ਲੈਮਨ ਕਲਰ, ਇਹ ਵੀ ਬੜਾ ਪਿਆਰਾ ਕਲਰ ਜੇ, ਇਹ ਵੀ ਬੜਾ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਤੁਹਾਨੂੰ ਮਿਲਣਗੇ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਜਿਹੜੀ ਜੇ ਇਹਦੇ ਵਿੱਚ ਐਕਸਟਰਾ ਆਊਗੀ ਜੇ। ਵਿਦਆਊਟ ਸ਼ਿਪਿੰਗ ਮਿਲਣਗੇ ਤੁਹਾਨੂੰ, ਸ਼ਿਪਿੰਗ ਫ੍ਰੀ ਨਹੀਂ ਜੇ, ਪਲੀਜ਼ ਮੇਰੀ ਗੱਲ ਦਾ ਖਿਆਲ ਕਰੀ ਜਾਇਓ। ਤੇ ਇਹ ਸਿਰਫ ਹੈਗੇ ਜੇ 350 ਰੁਪਈਆਂ ਦਾ ਸੂਟ। ਆ ਲਓ, ਆ ਵੀ ਕਰ ਲਓ ਚੈੱਕ, ਇਹ ਵੀ ਬੜਾ ਘੈਂਟ ਤੇ ਬੜਾ ਹੀ ਪਿਆਰਾ ਜਿਹਾ ਸੂਟ ਜੇ। ਇਹਦੇ ਵਿੱਚ ਵੀ ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਜੇ। ਚੈੱਕ ਕਰ ਲਓ, ਸਾਰਾ ਨੈਕ ਤੋਂ ਲੈ ਕੇ ਤੇ ਘੇਰੇ ਤੱਕ ਬਹੁਤ ਜ਼ਿਆਦਾ ਸੋਹਣਾ ਵਰਕ ਆ ਤੇ ਜਾਰਜੱਟ ਦਾ ਕੱਪੜਾ ਜੇ। ਰੇਟ ਹੈਗਾ ਜੇ ਸਿਰਫ 350 ਰੁਪਏ। ਇਹਦੇ ਵਿੱਚ ਦੂਜਾ ਕਲਰ ਆ ਗਿਆ ਜੇ, ਇਹ ਵੀ ਕਲਰ ਤੁਸੀਂ ਚੈੱਕ ਕਰਿਓ, ਵਰਕ ਬਹੁਤ ਪਿਆਰਾ ਜੇ ਨੈਕ ਤੇ, ਉਧਰੋਂ ਸਾਰਾ ਘੇਰੇ ਦੇ ਉੱਤੇ। ਕੱਪੜਾ ਹੈਗਾ ਜੇ ਜਾਰਜੱਟ ਦਾ, ਰੇਟ ਹੈਗਾ ਜੇ 350 ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਜੇ। ਮੈਂ ਬਾਰ-ਬਾਰ ਪਲੀਜ਼ ਤੁਹਾਨੂੰ ਰਿਕੁਐਸਟ ਕਰਨ ਡਿਆ ਕਿ ਸ਼ਿਪਿੰਗ ਐਕਸਟਰਾ ਜੇ। ਦੋ ਸੂਟ ਬੁੱਕ ਕਰਦੇ ਜੇ ਤੇ 700 ਰੁਪਏ ਦੇ, ਤੇ ਸ਼ਿਪਿੰਗ ਜਿਹੜੀ ਜੇ 80 ਰੁਪਏ ਲੱਗੂਗੀ ਜੇ ਦੋ ਸੂਟਾਂ ਦੇ ਉੱਤੇ। ਜੇ ਸਿੰਗਲ ਸੂਟ ਬੁੱਕ ਕਰਦੇ ਜੇ ਤੇ ਸਿੰਗਲ ਦੇ ਉੱਤੇ ਵੀ ਸੇਮ ਹੀ ਲੱਗੂਗੀ 80 ਰੁਪਏ ਸ਼ਿਪਿੰਗ ਇਹਨਾਂ ਦੀ। ਸ਼ਿਪਿੰਗ ਦਾ ਰੇਟ ਜਿਹੜਾ ਜੇ ਉਹ ਸਾਡਾ ਸੇਮ ਹੀ ਆ। 80 ਰੁਪਏ 'ਚ ਤੁਸੀਂ ਇੱਕ ਸੂਟ ਵੀ ਲੈ ਸਕਦੇ ਜੇ ਤੇ 80 ਰੁਪਏ ਲੱਗਣਗੇ ਤੇ ਦੋ ਸੂਟ ਵੀ ਲੈ ਸਕਦੇ ਜੇ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਜਿਹੜੀ ਜੇ ਅਵੇਲੇਬਲ ਆ ਤੇ ਇਹਨਾਂ ਸੂਟਾਂ ਦੇ ਉੱਤੇ ਐਕਸਟਰਾ ਜੇ। ਇਹ ਚੈੱਕ ਕਰੋ, ਜਾਰਜੱਟ ਦਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਡੱਕ ਵਾਲਾ ਡਿਜ਼ਾਈਨ ਹੈ, ਬੜਾ ਸੁਪਰ ਡੁਪਰ ਹਿੱਟ ਡਿਜ਼ਾਈਨ ਰਿਹਾ ਇਹ।
ਤੇ ਆਹ ਤੁਹਾਨੂੰ ਦੇਣ ਲੱਗੇ ਆਪਾਂ ਉਹ ਇੱਕ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਨੇ ਤੇ ਬੜੇ ਘੈਂਟ ਜਿਹੇ ਸੂਟ ਨੇ ਜਾਰਜੱਟ ਦੇ ਵਿੱਚ, ਵੀ ਨੈਕ ਦੇ ਨਾਲ ਸਾਰਾ ਘੇਰਾ ਫਰੰਟ ਜਿਹੜਾ ਇਹਦਾ ਬਣਿਆ ਜੇ ਬਹੁਤ ਸ਼ਾਨਦਾਰ। 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਆਲ ਓਵਰ ਸੂਟ ਨੇ ਜਾਰਜੱਟ ਦੇ ਵਿੱਚ। ਰੇਟ ਹੈਗਾ ਜੇ 350 ਰੁਪਏ, ਬਿਨਾਂ ਦੁਪੱਟੇ ਤੋਂ ਜੇ। ਬਾਰ-ਬਾਰ ਮੈਂ ਇਹੀ ਬੇਨਤੀ ਕਰਨ ਡਿਆ, ਬਿਨਾਂ ਦੁਪੱਟੇ ਤੋਂ ਸੂਟ ਜੇ। ਲਓ ਜੀ, ਅਗਲਾ ਕਲਰ ਵੀ ਜਿਹੜਾ ਚੈੱਕ ਕਰਿਓ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ WhatsApp ਤੇ ਮੈਸੇਜ ਕਰਿਓ ਤੇ ਆਪਣੇ ਸੂਟ ਜਿਹੜੇ ਆ ਉਹ ਬੁੱਕ ਕਰ ਲਿਓ। ਕਲਰ ਚੈੱਕ ਕਰੋ ਜੀ, ਅੱਗੇ ਆ ਗਿਆ ਸੀ ਗ੍ਰੀਨ, ਵੀ ਨੈਕ ਬਹੁਤ ਜ਼ਿਆਦਾ ਸੋਹਣਾ ਜੇ, ਥ੍ਰੈਡ ਦਾ ਵਰਕ ਜੇ ਸਾਰਾ ਹੀ ਇਹਦੇ ਵਿੱਚ ਤੇ ਬਲੈਕ ਕਲਰ ਦੀ ਕਢਾਈ ਜੇ ਉੱਤੇ, ਬਹੁਤ ਜ਼ਿਆਦਾ ਜਚਣ ਡਈ ਇਹਨਾਂ ਸੂਟਾਂ ਦੇ ਉੱਤੇ। ਤੇ ਲੈਂਥ ਜਿਹੜੀ ਇਹਨਾਂ ਦੀ ਜੇ 42, ਤੁਸੀਂ ਬੜੇ ਅਰਾਮ ਨਾਲ ਬਣਾ ਸਕਦੇ ਜੀ। ਲਓ ਜੀ, ਆ ਗਿਆ ਮਾਊਸ ਕਲਰ। ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਸ਼ਿਪਿੰਗ ਜਿਹੜੀ ਐਕਸਟਰਾ। ਰੇਟ ਆਊਗਾ ਸਿਰਫ 350 ਰੁਪਏ। ਪੇਮੈਂਟ ਜਿਹੜੀ ਜੇ ਇਹਨਾਂ ਦੀ ਆਨਲਾਈਨ ਤੇ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਕਰਦੇ ਆਪਾਂ ਜੀ। ਆਹ ਲਓ ਜੀ, ਪਿਸਤਾ ਸ਼ੇਡ ਆ ਗਈ, ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਐਕਸਟਰਾ ਦੇ ਨਾਲ। ਰੇਟ ਰਹੂਗਾ ਇਹਨਾਂ ਦਾ 350 ਰੁਪਏ ਸਿੰਗਲ ਸੂਟ ਦਾ। ਤੁਸੀਂ ਦੋ ਸੂਟ ਬਾਏ ਕਰੋਗੇ 700 ਦੇ ਤੇ 80 ਰੁਪਏ ਲੱਗੂਗੀ ਸ਼ਿਪਿੰਗ। ਜੇ ਤੁਸੀਂ ਸਿੰਗਲ ਸੂਟ ਲੈਂਦੇ ਜੇ ਤਾਂ 80 ਰੁਪਏ ਸਿੰਗਲ ਸੂਟ ਦੀ ਜੇ, ਯਾਨੀ ਕਿ ਦੋ ਸੂਟਾਂ ਦੇ ਉੱਤੇ ਇੱਕ ਸੂਟ ਦੀ ਸ਼ਿਪਿੰਗ ਜਿਹੜੀ ਉਹ ਫ੍ਰੀ ਆ। ਤੇ ਇਹ ਜਿਹੜੇ ਸੋਹਣੇ ਜਿਹੇ ਸੂਟ ਤੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਆਪਾਂ ਤੁਹਾਨੂੰ ਦਿੱਤੇ ਆ, ਇਹਨਾਂ ਦਾ ਕੱਪੜਾ ਜਿਹੜਾ ਹੈਗਾ ਜੇ ਉਹ ਹੈਗੀ ਆ ਜਾਰਜੱਟ ਤੇ ਬਹੁਤ ਸ਼ਾਨਦਾਰ ਕੁਆਲਿਟੀ 'ਚ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਰੇਟ ਦੇ ਦਿੱਤਾ ਆਪਾਂ ਤੁਹਾਨੂੰ 350 ਰੁਪਏ ਸਿਰਫ, ਸ਼ਿਪਿੰਗ ਐਕਸਟਰਾ ਜੇ। ਤੇ ਇਹ ਤੁਹਾਨੂੰ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਕੋਲ ਆਨਲਾਈਨ ਵੀ ਲੈ ਸਕਦੇ ਜੇ ਤੇ ਆਫਲਾਈਨ ਵੀ ਲੈ ਸਕਦੇ ਜੇ। ਤੁਸੀਂ ਦੁਕਾਨ ਤੇ ਆਣ ਕੇ ਵਿਜ਼ਿਟ ਕਰਕੇ ਲੈ ਕੇ ਜਾਓ, ਚਾਹੇ ਤੁਸੀਂ ਘਰ ਬਹਿ ਕੇ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਸਿੰਗਲ ਸੂਟ ਦਾ ਰੇਟ ਮੈਂ ਫੇਰ ਕਨਫਰਮ ਕਰ ਦਿੰਦਾ, 350 ਰੁਪਏ, ਸ਼ਿਪਿੰਗ ਐਕਸਟਰਾ ਜੇ। ਦੋ ਸੂਟਾਂ ਦਾ ਰੇਟ 700 ਰੁਪਈਆ, 80 ਰੁਪਏ ਸ਼ਿਪਿੰਗ ਲੱਗੂਗੀ ਜੇ, ਚਾਹੇ ਤੁਸੀਂ ਇੱਕ ਸੂਟ ਬੁੱਕ ਕਰ ਲਓ, ਚਾਹੇ ਤੁਸੀਂ ਦੋ ਬੁੱਕ ਕਰ ਲਓ। ਤੇ ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।